ਮਾਨ ਸਾਹਿਬ, ਆ ਮਗਰਮੱਛਾਂ ਦੇ ਇਕੱਲੇ ਕਾਲਜ ਹੀ ਢਾਏ, ਕੀ ਗੱਲ ਜੁਰਤ ਨਹੀਂ ਪੈਂਦੀ ਕਿ ਤੁਹਾਡੇ ਤੱਕ ਪੂਰੀ ਇਨਫੋਰਮੇਸ਼ਨ ਹੀ ਨਹੀਂ ਪਹੁੰਚ ਰਹੀ? ਤੇ ਬਾਕੀ ਕੰਮ ਤੇ ਬਹੁਤ ਸੋਹਣਾ ਕਰ ਰਹੇ ਆ ਤੁਸੀਂ, ਸ਼ਲਾਘਾਯੋਗ ਆ। ਜੇ ਉਦਾਂ ਨਹੀਂ ਲੋਟ ਆਉਂਦੇ ਸੀ ਤਾਂ ਇਦਾਂ ਸਹੀ। ਤੇ ਇਹ ਤਾਂ ਅੱਖ 'ਚ ਡੱਕਾ ਮਾਰਨ ਵਾਲੀ ਗੱਲ ਹੋ ਗਈ। ਤੇ ਗਰੀਬ ਜਿਹੜੇ ਨਸ਼ਾ ਵੇਚਦੇ ਸੀ, ਉਹਨਾਂ ਦੇ ਘਰ ਤਾਂ ਇਦਾਂ ਮਲੀਆਮੇਟ ਕਰਤੇ, ਖੰਡਰ ਬਣਾਤੇ, ਤੇ ਉਹਨਾਂ ਦੀ ਇੱਟਾਂ ਵੀ ਇਦਾਂ ਵੀ ਕਿਸੇ ਦੁਬਾਰੇ ਕੰਮ ਨਾ ਆ ਸਕਣ, ਇਦਾਂ ਦਾ ਹਾਲ ਕਰਤਾ। ਤੇ ਕੋ ਥਾਰ ਵਾਲੀ ਬੀਬੀ ਦਾ ਤਾਂ ਜਿਹੜਾ ਘਰ ਢਾਇਆ, ਉਹ ਤਾਂ ਬੇਸ਼ੱਕ ਨਾ ਹੀ ਢਾਉਂਦੇ ਭਾਵੇਂ, ਉਹ ਤਾਂ ਪਹਿਲਾਂ ਹੀ ਡਿੱਗਣ ਵਾਲਾ ਹੋਇਆ ਪਿਆ ਸੀਗਾ। ਤੇ ਜਿਹੜੀ ਆ ਕੋਠੀ ਦੀ ਵੀਡੀਓ ਚੱਲਦੀ ਆ ਨਾ, ਜਿਹੜੀ ਕੋਠੀ ਬਣਾਈ ਆ, ਉਹਦੇ ਲਿਖਿਆ ਹੋਇਆ ਐ ਪੂਰਾ ਹਾਈਲਾਈਟ ਕਰਕੇ ਉਹ ਕੁੜੀ ਦਾ ਨਾਮ, ਉਹ ਤੇ ਕੋਈ ਐਕਸ਼ਨ ਲਓ ਮਾਨ ਸਾਹਿਬ, ਤੁਸੀਂ ਆਪ ਅੱਗੇ ਹੋ ਕੇ ਐਕਸ਼ਨ ਲਵੋ ਵੱਡੇ ਮਗਰਮੱਛਾਂ ਤੇ। ਤੇ ਬਾਕੀ ਮਾਨ ਸਾਹਿਬ, ਕੰਮ ਤਾਂ ਤੁਸੀਂ ਬਹੁਤ ਸੋਹਣਾ ਕਰ ਰਹੇ ਹੋ। ਇਹ ਜਿਹੜੇ ਬੰਦੇ ਕਿਸੇ ਟਾਈਮ ਤੁਹਾਨੂੰ ਮਾੜਾ ਕਹਿੰਦੇ ਸੀ, ਮੈਂ ਉਹ ਬੰਦਿਆਂ ਦੇ ਮੂੰਹੋਂ ਵੀ ਸੁਣਿਆ ਵੀ ਯਾਰ ਨਹੀਂ, ਆਹ ਕੰਮ ਬਹੁਤ ਸੋਹਣਾ ਕੀਤਾ। ਤੇ ਬੇਨਤੀ ਕਰਦੇ ਆਂ ਵੀ ਆਪ ਅੱਗੇ ਹੋ ਕੇ ਕੋਈ ਐਕਸ਼ਨ ਲਵੋ ਇਹਨਾਂ ਬੰਦਿਆਂ ਤੇ, ਕਿਉਂਕਿ ਜੇ ਮਗਰਮੱਛਾਂ ਨੂੰ ਨੱਥ ਪਊਗੀ ਤਾਂ ਫੇਰ ਹੀ ਇਸ ਚੀਜ਼ ਦਾ ਹੱਲ ਹੋਣਾ।